ਅੱਜ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਜੀ ਦੀ ਹਦਾਇਤਾਂ ਦੇ ਮਤਾਬਕ ਪੰਜਾਬ ਚ ਪੈਨਸ਼ਨ ਸੇਵਾ ਮੇਲਾ ਜਿਹੜਾ ਉਹ ਲਾਇਆ ਜਾ ਰਿਹਾ ਸਾਡੇ ਸਾਰੇ ਐਮ ਐਲ ਏ ਸਹਿਬਾਨ ਔਰ ਸਾਡੇ ਸਾਰੇ ਡਿਪਟੀ ਕਮਿਸ਼ਨਰ ਸਹਿਬਾਨ ਸਾਡੇ ਸਾਰੇ ਟ੍ਰੈਜ਼ਰੀ ਦੇ ਅਫਸਰ ਜਾ ਕੇ ਤਿੰਨ ਦਿਨਾਂ ਮੇਲਾ ਜਿਹੜਾ ਅੱਜ 13 ਤੋਂ ਸ਼ੁਰੂ ਹੋ ਕੇ 15 ਤੱਕ ਚੱਲਣਾਗਾ ਜਿਹਦੇ ਅੰਦਰ ਸਾਰੇ ਪੰਜਾਬ ਦੇ ਰਿਟਾਇਰਡ 3 ਲੱਖ 15 ਹਜ਼ਾਰ ਤੋਂ ਉੱਪਰ ਜਿਹੜੇ ਪੈਨਸ਼ਨਰ ਨੇਗੇ ਉਹ ਪਹੁੰਚਣਗੇ ਔਰ ਆਪਣਾ ਇਸ ਪੋਰਟਲ 'ਚ ਜਿਹੜਾ ਪੈਨਸ਼ਨ ਸੇਵਾ ਪੋਰਟਲ ਆ ਉਹਦੇ 'ਚ ਆਪਣੀ ਰਜਿਸਟ੍ਰੇਸ਼ਨ ਕਰਵਾਉਣਗੇ ਤਾਂ ਕਿ ਇਨ ਫਿਊਚਰ ਉਹਨਾਂ ਨੂੰ ਜੇਕਰ ਕੋਈ ਵੀ ਪ੍ਰੋਬਲਮ ਆਪਣੀ ਪੈਨਸ਼ਨ ਦੇ ਸਬੰਧੀ ਉਹਨਾਂ ਦੀ ਪਰਿਵਾਰਕ ਪੈਨਸ਼ਨ ਦੇ ਸਬੰਧੀ ਫੈਮਿਲੀ ਪੈਨਸ਼ਨ ਦੇ ਸਬੰਧੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਵੀ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਆ ਤਾਂ ਇਸ ਪੋਰਟਲ ਦੇ ਰਾਹੀਂ ਉਹ ਹੱਲ ਕਰ ਸਕਦੇ ਨੇਗੇ ਇਹ ਸੇਵਾ ਪੋਰਟਲ ਦੇ ਰਾਹੀਂ ਆਪਣੀ ਉਹ ਐਪਲੀਕੇਸ਼ਨ ਉਹਦੀਆਂ ਆਪਸ਼ਨ ਦਿੱਤੀਆਂ ਨੇ ਅਸੀਂ ਜੇਕਰ ਕੋਈ ਪ੍ਰੋਬਲਮ ਹੈ ਜਿਹੜੀ ਜਿਹੜੀ ਪ੍ਰੋਬਲਮ ਆਊਗੀ ਤਾਂ ਉੱਥੇ ਉਹ ਆਪਦੇ ਆਪ ਰਜਿਸਟਰ ਕਰਵਾ ਕੇ ਉਸ ਸੇਵਾ ਦਾ ਜਿਹੜਾ ਹੱਲਾ ਮੁਸ਼ਕਲ ਜਿਹੜਾ ਹੱਲਾ ਕਰਵਾ ਸਕਦਾਗਾ ਸੋ ਤਿੰਨ ਦਿਨਾਂ ਮੇਲੇ ਜਿਹੜੇ ਲੱਗੇ ਪੂਰੇ ਪੰਜਾਬ ਭਰ ਦੇ ਅੰਦਰ ਲੱਗੇ ਨੇਗੇ ਹਰ ਡਿਸਟ੍ਰਿਕਟ ਦੇ ਹੈੱਡਕੁਆਰਟਰ ਦੇ ਅੰਦਰ ਸਾਡੇ ਸਾਰੇ ਅਫਸਰ ਸਾਹਿਬਾਨ ਗਏ ਨੇ ਸੀਨੀਅਰ ਅਫਸਰ ਸਾਹਿਬਾਨ ਵੀ ਗਏ ਨੇਗੇ ਸਾਰੇ ਅਫਸਰ ਸਾਹਿਬਾਨ ਬੈਠ ਕੇ ਜਿੰਨੇ ਵੀ ਰਿਟਾਇਰਡ ਮੁਲਾਜ਼ਮ ਨੇ ਪੰਜਾਬ ਦੇ ਉਹਨਾਂ ਸਾਰਿਆਂ ਨੂੰ ਇਸ ਸੇਵਾ ਪੋਰਟਲ ਦੇ ਰਾਹੀਂ ਜੋੜਨਗੇ ਕਿਉਂਕਿ ਇਹਨਾਂ ਸਾਰੇ ਮੁਲਾਜ਼ਮਾਂ ਨੇ ਪੰਜਾਬ ਦੀ ਤਰੱਕੀ ਦੇ ਅੰਦਰ ਪੰਜਾਬ ਨੂੰ ਅੱਗੇ ਵਧਾਉਣ ਨੂੰ ਲੈ ਕੇ ਅਹਿਮ ਯੋਗਦਾਨ ਪਾਇਆ ਹੁਣ ਉਹ ਰਿਟਾਇਰ ਹੋ ਗਏ ਬਹੁਤ ਸਾਰੇ 80 ਸਾਲ ਦੇ ਨੇ ਬਹੁਤ ਸਾਰੇ 90 ਸਾਲ ਦੇ ਨੇ 70 ਸਾਲ ਦੇ ਨੇ ਔਰ ਕਈ ਵਾਰ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ ਰਹੀਆਂ ਜੋ ਆਪਣੀ ਪੈਨਸ਼ਨ ਲੈ ਕੇ ਜਾਣਾ ਪੈਂਦਾ ਬੈਂਕ ਦੇ ਅੰਦਰ ਜਾਣਾ ਪੈਂਦਾ ਹਰ ਇੱਕ ਸਾਲ ਉਹਨਾਂ ਨੂੰ ਆਪਣਾ ਲਾਈਫ ਸਰਟੀਫਿਕੇਟ ਦੇਣਾ ਪੈਂਦਾ ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੁਣ ਉਹ ਘਰ ਬੈਠ ਕੇ ਇਸ ਐਪ ਦੇ ਰਾਹੀਂ ਕਰ ਸਕਦੇ ਨੇਗੇ ਸੋ ਅੱਜ ਇਹ ਮੇਲੇ ਦੀ ਸ਼ੁਰੂਆਤ ਜਿਹੜੀ ਆ ਅਸੀਂ ਮਹਾਰੀ ਤੋਂ ਕੀਤੀ ਆ ਅੱਜ ਤੋਂ ਸਾਰੇ ਪੰਜਾਬ ਭਰ ਦੇ ਅੰਦਰ ਇਹ ਮੇਲੇ ਸ਼ੁਰੂ ਹੋ ਚੁੱਕੇ ਨੇਗੇ ਔਰ ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰੇ ਜਿਹੜੇ ਪੈਨਸ਼ਨਦਾਰ ਹੈਗੇ ਆਪਣੇ ਆਪ ਨੂੰ ਰਜਿਸਟਰ ਕਰਵਾ ਲੈਣਗੇ ਇਹ ਨਹੀਂ ਕਿ ਜੇ ਕੋਈ ਰਹਿ ਜੂਗਾ ਦੀ ਪੈਨਸ਼ਨ ਬੰਦ ਹੋ ਜੂ ਇਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਸਾਡਾ ਜਿਹੜਾ ਡਿਸਟ੍ਰਿਕਟ ਟ੍ਰੈਜ਼ਰੀ ਅਫਸਰ ਨੇਗੇ ਉਹ ਸੰਪਰਕ ਰਹਿਣਗੇ ਔਰ ਇਸ ਤੋਂ ਬਿਨਾ ਜਿਹੜੇ ਐਨ ਆਰ ਆਈ ਨੇਗੇ ਜਿਹੜੇ ਐਨ ਆਰ ਆਈ ਨੇ ਕਿਉਂਕਿ ਕਾਫੀ ਸਾਰੇ ਵਿਅਕਤੀ ਜਿਹੜੇ ਨੇ ਕਿ ਰਿਟਾਇਰਮੈਂਟ ਹੋਣ ਤੋਂ ਬਾਅਦ ਉਹ ਦੂਸਰੇ ਦੇਸ਼ਾਂ ਜਾ ਕੇ ਰਹਿਣ ਲੱਗ ਜਉਂਦੇ ਨੇ ਪੈਨਸ਼ਨ ਮਿਲਦੀ ਰਹਦੀ ਆ ਉਹਨਾਂ ਨੂੰ ਇਸ ਤੋਂ ਅਸੀਂ ਲੱਗ ਰੱਖਿਆਗਾ ਉਹਨਾਂ ਨੂੰ ਐਨਿਊਅਲੀ ਜਿੱਦਾਂ ਉਹ ਪਹਿਲਾਂ ਫੰਕਸ਼ਨ ਕਰਦੇ ਸੀ ਉਦੋਂ ਨੇ ਪੈਨਸ਼ਨ ਮਿਲਦੀ ਰਹੂ ਨਹੀਂ ਤਾਂ ਉਹਨਾਂ ਨੂੰ ਆ ਕੇ ਕਰਵਾਉਣਾ ਕਈ ਵਾਰ ਮੁਸ਼ਕਲ ਹੁੰਦਾ ਹੈਗਾ ਸੋ ਉਹਨਾਂ ਨੂੰ ਅਸੀਂ ਐਗਜ਼ੈਂਪਟ ਕੀਤਾਗਾ ਉਹਨਾਂ ਲਈ ਇੱਕ ਡਿਫਰੈਂਟ ਜਿਹੜਾ ਪੋਰਟਲ ਜਾਂ ਸਿਸਟਮ ਜਿਹੜਾ ਅਸੀਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਉਹ ਫੋਰਨ 'ਚ ਬੈਠੇ ਹੀ ਕਰ ਸਕਦੇ ਕਰ ਸਕਣਗੇ ਪਰ ਲੇਕਿਨ ਜਿਹੜੇ ਪੰਜਾਬ 'ਚ ਨੇ ਇੰਡੀਆ 'ਚ ਨੇ ਉਹਨਾਂ ਲਈ ਅਸੀਂ ਆਪਸ਼ਨਾਂ ਦਿੱਤੀਆਂ ਨੇਗੀਆਂ ਔਰ ਇਸ ਸੇਵਾ ਪੋਰਟਲ 'ਚ ਜੁੜ ਕੇ ਉਹ ਆਪਣੀਆਂ ਸਾਰੀਆਂ ਮੁਸ਼ਕ ਔਰ ਇਹਦੇ ਨਾਲ ਮੈਂ ਸਭਨਾਂ ਸਾਡੀ ਜਿਹੜੇ ਪੈਨਸ਼ਨਰ ਲੱਗੇ ਉਹਨਾਂ ਨੂੰ ਇੱਕ ਸ਼ਾਨਦਾਰ ਤੇ ਵਧੀਆ ਸੇਵਾਵਾਂ ਦੇਣ ਦਾ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਝੀ ਨੇ ਕੀਤਾ ਸੀ ਉਹ ਪੂਰਾ ਕੀਤਾਗਾ ਔਰ ਅੱਜ ਮੈਂ ਸਮਝਦਾ ਸਾਡੇ ਮਹਾਲੀ ਹਲਕੇ ਤੋਂ ਨੁਮਾਇੰਦਗੀ ਕਰਦੇ ਸਰਦਾਰ ਕੁਲਵੰਤ ਸਿੰਘ ਜੀ ਦੇ ਵੀ ਦੱਸਿਆ ਕਿ ਇੱਥੇ ਮੁਲਾਜ਼ਮ ਜਿਹੜੇ ਲੱਗੇ ਖਾਸ ਕਰਕੇ ਮਹਾਲੀ ਦੇ ਅੰਦਰ ਬਹੁਤ ਜ਼ਿਆਦਾ ਰਿਟਾਇਰਡ ਪੈਨਸ਼ਨਰ ਇੱਥੇ ਰਹਿ ਰਹੇ ਨੇਗੇ ਮਹਾਲੀ ਜਾਂ ਜੇ ਨਾ ਗੱਲ ਕਰਾਂ ਖਰੜ ਦੀ ਸਭ ਤੋਂ ਵੱਧ ਜੇ ਪੈਨਸ਼ਨਰ ਨੇਗੇ ਤਾਂ ਇੱਥੇ ਰਹਿ ਰਹੇ ਨੇ ਰਿਟਾਇਰਮੈਂਟ ਤੋਂ ਬਾਅਦ